ਤੇ ਬੱਕਰੀਆਂ ਬਾਈ ਤਿਆਰ ਕਰ ਲਓ, ਤੇ ਬਾਈ ਹੀਰੇ ਉਹਨਾਂ ਨੂੰ ਕਹੂੰਗਾ ਅੱਠ ਦਸ ਬੱਕਰੀਆਂ ਬਿਠਾ ਲਓ ਬਾਈ, ਹਜੇ ਡਾਕਟਰ ਸਾਹਿਬ ਰੋਟੀ ਖਾਂਦੇ ਨੇ, ਇੱਥੇ ਹੀ ਬਿਠਾ ਲਓ
ਬਹੁਤ ਜ਼ੋਰ ਲੱਗਦਾ ਤੇ ਹਾਂਜੀ ਹਾਂਜੀ, ਰਾਜੂ ਦਿੜਬੇ ਦਾ ਸਨਮਾਨ।
ਹਨਾ, ਕਿਉਂਕਿ ਇੱਥੇ ਜ਼ੋਰ ਵੱਧ ਲੱਗਣਾ।
ਪ੍ਰਤਾਪ ਜੀ, ਪ੍ਰਤਾਪ ਜੀ ਲਿਆਓ ਜੀ ਜਲਦੀ।
ਬਾਈ ਰਾਸਤੇ ਦੇ ਵਿੱਚ ਜਿਹੜੇ ਟੈਂਪੂ ਟੂੰਪੂ ਖੜੇ ਆ ਬਾਈ ਬਣ ਕੇ ਯਾਰ ਸਾਈਡ ਤੇ ਕਰ ਲਓ। ਉਧਰ ਹਾਰਨ ਮਾਰੀ ਜਾਂਦਾ ਬਾਈ ਕੰਬਾਈਨ ਵਾਲਾ, ਉਧਰ ਖੇਤ 'ਚ ਡੀਕਦਾ ਹੋਣਾ ਬਾਈ ਕਿਸਾਨ।
ਰਾਜੂ ਦਿੜਬੇ ਨੂੰ ਮਾਸਟਰ ਜੀ ਨੂੰ ਫੜਾਓ ਜੀ।
ਨੜਿਨਵੇਂ ਅਠਾਈ ਬਲੈਰੋ ਗੱਡੀ ਆ,
ਲੈ ਵੀ ਰਾਜੂ ਦਿੜਬੇ ਨੂੰ ਸਨਮਾਨ ਹੋ ਰਿਹਾ ਹੈ। ਉਧਰੋਂ
ਨੜਿਨਵੇਂ ਅਠਾਈ ਬਲੈਰੋ ਗੱਡੀ ਆ ਬਾਈ। ਉਹ ਭਾਈ ਬਣ ਕੇ ਯਾਰ ਜਾਇਓ ਮਾੜਾ ਜਿਹਾ, ਭੱਜ ਗਏ ਯਾਰ, ਕੰਬਾਈਨ ਖੜੀ ਆ। ਐ ਨਾ ਮੇਰਾ ਵੀਰ ਕਰਿਆ ਕਰੋ ਯਾਰ, ਸਵੇਰ ਦੇ ਇਹੀ ਗੱਲਾਂ ਆਪਾਂ ਤੁਹਾਨੂੰ ਬਾਰ-ਬਾਰ ਨੋਟ ਕਰਵਾ ਰਹੇ ਆ ਵੀ ਯਾਰ ਐ ਨਾ ਕਰਿਆ ਕਰੋ ਮੇਰਾ ਭਾਈ ਬਣ ਕੇ। ਇੱਕੀ ਉਨਤਾਲੀ ਹਾਥੀ ਵੀ ਖੜਾ, ਉਹ ਵੀ ਪਰੇ ਕਰ ਲਓ। ਤੇ ਇੱਕ ਯਾਰ ਅਠਾਈ ਨੜਿਨਵੇਂ ਸ਼ਾਇਦ ਹੈ ਨਾ ਬਲੈਰੋ ਗੱਡੀ।
ਧੰਨਵਾਦੀ ਹਾਂ ਜੀ ਰਾਜੂ ਦਿੜਬੇ ਦੇ। ਰਾਜੂ ਦਿੜਬੇ ਇੱਕ ਜਕਾਰਾ ਲਾ ਦੇ ਪੂਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਬਸਦਾ ਰਹੇ ਨਗਰ ਖੇੜਾ ਲੌਂਗੋਵਾਲ। ਤੇ ਜਿਨ੍ਹਾਂ ਨੇ ਮੇਰਾ ਸਨਮਾਨ ਕੀਤਾ, ਮੇਰਾ ਬਾਈ ਜਗਦੀਪ ਜੀ ਡਾਕਟਰ, ਕਮੇਟੀ ਸਾਰੀ, ਤੇ ਆਪਣਾ ਇਲਤੀਲਾਣਾ ਧੂਰੀ ਟੀਵੀ ਤੇ ਆਪਣਾ ਗੋਟ ਫਾਰਮ ਆਪਣਾ ਸੋਨੂ ਜੀ, ਸੋਨੂ ਜੀ ਦਾ ਡੈਡੀ ਜੀ, ਸਾਰਿਆਂ ਦੇ ਧੰਨਵਾਦ। ਤੇ ਥਾਣੇਦਾਰ ਸਾਹਿਬ ਜੀ ਦੀ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਡਿਊਟੀ ਪੂਰੀ ਨਿਭਾਈ, ਤੇ ਆਪਣੇ ਜੈਲਦਾਰ ਵੱਡਾ ਤੇ ਛੋਟਾ ਮੇਰਾ ਬਾਈ ਸੰਦੀਪ, ਧੰਨਵਾਦ ਜੀ ਸਾਰਿਆਂ ਦਾ।
ਤੇ ਆਪਾਂ ਯਾਰ ਹਜੇ ਕੰਮ
ਸਾਰੀ ਕਮੇਟੀ ਆ ਗਈ ਕਿਉਂਕਿ ਮੈਂ ਕੁਛ ਨਾਂ ਲੈਣ ਨਹੀਂ ਜਾਣਦਾ ਵਿੱਚ। ਧੰਨਵਾਦ ਸਾਰਿਆਂ ਦਾ ਜੀ।
ਚਲੋ ਜੀ, ਅੱਜ ਰਾਜੂ ਨੂੰ ਟਾਈਮ ਘੱਟ ਦੇਤਾ, ਜੇ ਇਹਨੂੰ ਛੱਡ ਦਈਏ ਇੱਕ ਘੰਟਾ ਨਹੀਂ ਬੰਦ ਹੋ ਸਕਦਾ। ਹਾਂਜੀ ਹਾਂਜੀ, ਅਗਲਾ ਜੀ ਆਓ ਜੀ ਆਓ।
ਤੇ ਬਾਈ।
ਨਾਮ ਅਨਾਉਂਸ ਕਰਨ ਤੋਂ ਪਹਿਲਾਂ ਜੀ ਕੁਝ ਗੱਲਾਂ ਨੇ ਜ਼ਰੂਰੀ। ਦੇਖੋ, ਬਹੁਤ ਵਧੀਆ ਗੱਲ ਸੀ, ਅੱਜ ਦਾ ਸਾਰਾ ਕੰਪੀਟੀਸ਼ਨ ਵਧੀਆ ਰਿਹਾ।
ਦੇਖਦੇ ਹਾਂ ਡਾਕਟਰ ਸਾਹਿਬ ਕੀ ਕਹਿੰਦੇ ਨੇ।
ਦੇਖੋ ਜੀ, ਅ, ਵਧੀਆ ਰਿਹਾ ਅੱਜ ਦਾ ਜੋ ਆਪਣਾ ਕੰਪੀਟੀਸ਼ਨ ਕਰਵਾਏ ਸੀਗੇ ਨਾ, ਸਾਰੇ ਜਾਣੇ ਆਪੋ ਆਪਦੇ ਬਹੁਤ ਸੋਹਣੇ ਸੋਹਣੇ ਜਾਨਵਰ ਲੈ ਕੇ ਆਏ। ਬਟ ਉਹਦੇ ਵਿੱਚ ਆਪਾਂ ਨੂੰ ਪਤਾ ਹੁੰਦਾ ਕਿ ਚਾਹੇ ਸੌ ਜਾਨਵਰ ਹੋਣ, ਚਾਹੇ ਆਪਣੇ ਪੰਜਾਹ ਹੋਣ, ਚਾਹੇ ਪੰਜ ਹੋਣ, ਉਹਦੇ ਵਿੱਚੋਂ ਪੋਜੀਸ਼ਨ ਹੈ ਜਿਹੜੀ ਉਹ ਤਿੰਨ ਹੀ ਨਿਕਲਦੀਆਂ ਨੇ, ਫਸਟ, ਸੈਕਿੰਡ, ਥਰਡ। ਇਹ ਨਹੀਂ ਕਹਿੰਦੇ ਆਪਾਂ ਕਿ ਜਾਨਵਰ ਬਾਕੀਆਂ ਦੇ ਕੋਈ ਵੀਕ ਸੀਗੇ ਜਾਨਵਰ ਜਾਂ ਲੋ ਕੁਆਲਿਟੀ ਦੇ ਸੀਗੇ। ਔਰ ਸਭ ਤੋਂ ਵੱਡੀ ਗੱਲ, ਜੇ ਪਹਿਲਾਂ ਵੀ ਇੱਥੇ ਬੋਲਿਆ ਗਿਆ ਕਿ ਸਭ ਤੋਂ ਮੇਨ ਹੁੰਦਾ ਕਿ ਰਿੰਗ ਦੇ ਵਿੱਚ ਆਪਾਂ ਪਾਰਟੀਸਪੇਟ ਕਰ ਰਹੇ ਹਾਂ, ਸਭ ਤੋਂ ਵੱਡੀ ਗੱਲ ਆਪਣੇ ਲਈ ਇਹ ਹੈ। ਤਾਂ ਦੇਖੋ, ਇਹ ਇੱਕ ਜਿਹੜੇ ਆਪਣੇ ਮੇਲੇ ਕਰਵਾਏ ਜਾਂਦੇ ਆ ਹਨਾ, ਦੇਖੋ ਆਪਾਂ ਕਹਿੰਦੇ ਕਿ ਸਰਕਾਰਾਂ ਵੱਲੋਂ ਚਲੋ ਆਪਾਂ ਨੂੰ ਕੋਈ ਸਹਾਇਤਾ ਨਹੀਂ ਮਿਲਦੀ, ਲੇਕਿਨ ਜੋ ਆਪਾਂ ਆਪਣੇ ਲੈਵਲ ਤੇ ਆਪਾਂ ਆਪਦੇ ਦਮ ਤੇ ਜਿਵੇਂ ਇਕੱਠੇ ਹੋ ਕੇ, ਜਿਵੇਂ ਕਮੇਟੀ ਲੌਂਗੋਵਾਲ ਦੀ ਨੇ ਸਾਰਾ ਮੇਲਾ ਆਰਗੇਨਾਈਜ਼ ਕੀਤਾ ਇਹ, ਤਾਂ ਇਹਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਚਲੋ ਖਿੱਚਵੇਂ ਇਨਾਮ ਦਿੱਤੇ ਗਏ ਆ ਜਾਂ ਰੱਖੇ ਗਏ ਜਿਹੜੇ ਇਨਾਮ ਦਿੱਤੇ ਸੀ, ਕੋਈ ਐਲ ਈ ਡੀ ਹੈ, ਸਕੂਟਰ ਹੈ ਜਿਵੇਂ ਹਨਾ, ਤਾਂ ਵਧੀਆ ਲੋਕਾਂ 'ਚ ਉਤਸ਼ਾਹ ਉਹਦੇ ਨਾਲ ਪੈਦਾ ਹੁੰਦਾ। ਤਾਂ ਇਹਦੇ ਨਾਲ ਆਪਾਂ ਨੂੰ ਇੱਕ ਗੱਲ ਹੋਰ ਵੀ ਸਿੱਖਣ ਨੂੰ ਮਿਲਦੀ ਹੈ ਕਿ ਜਿਹੜੀ ਨਸਲ ਹੈ ਆਪਾਂ ਨੂੰ ਬਿਲਕੁਲ ਸਾਂਭਣ ਦੀ ਲੋੜ ਹੈ। ਕਿ ਜਿਵੇਂ ਆਪਾਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚੋਂ ਮੋਸਟਲੀ ਜਿਹੜੀ ਕਿ ਆ ਬੀਟਲ ਨਸਲ ਜਿਹੜੀ ਆਪਣੀ ਹੈਗੀ ਹੈ ਪੰਜਾਬ ਦੀ ਮੇਨ, ਜਿਹਨੂੰ ਆਪਾਂ ਕਹਿੰਦੇ ਆ ਪਾਕਿਸਤਾਨੀ ਵੀ ਕਹਿੰਦੇ ਆ, ਬੀਟਲ ਵੀ ਕਹਿੰਦੇ ਆ, ਅੰਮ੍ਰਿਤਸਰੀ ਬੱਕਰੀ ਵੀ ਕਹਿੰਦੇ ਆ, ਤਾਂ ਬਿਲਕੁਲ ਖਤਮ ਹੋਣ ਦੀ ਤਾਦਾਦ ਤੇ ਹੈ। ਤਾਂ ਸਭ ਤੋਂ ਮੇਨ ਗੱਲ ਕੀ ਆਪਾਂ, ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ ਕਿ ਦੇਖੋ ਸਾਨੂੰ ਵੀ ਕੋਈ ਛੇ ਸਾਲ ਇਹ ਕੰਮ ਦੇ ਵਿੱਚ ਹੋਏ ਆ ਲੱਗਿਆਂ ਨੂੰ, ਤੇ ਜਿੰਨਾ ਕੁ ਆਪਾਂ ਅੱਗੇ ਨਸਲ ਤੇ ਕੰਮ ਕਰਾਂਗੇ ਜਾਂ ਨਸਲ ਨੂੰ ਆਪਾਂ ਸੰਭਾਲ ਕੇ ਰੱਖ ਸਕਦੇ ਆ, ਤਾਂ ਇਸ ਤੋਂ ਵੱਡੀ ਗੱਲ ਆਪਣੇ ਲਈ ਕੋਈ ਨਹੀਂ ਹੈਗੀ, ਕਿਉਂਕਿ ਜਿਹੜਾ ਆਉਣ ਵਾਲਾ ਸਮਾਂ ਹੈਗਾ ਉਹ ਬਰੀਡ ਦਾ। ਜਿਹੜਾ ਬੰਦਾ ਵੀ ਅੱਗੇ ਬੱਕਰੀ ਫਾਰਮ ਦੇ ਵਿੱਚ ਕਾਮਯਾਬ ਹੋਊਗਾ, ਉਹ ਉਹ ਬੰਦਾ ਹੋਊਗਾ ਜਿਹਦੇ ਕੋਲ ਚੰਗੀ ਨਸਲ ਪਾਲੀ ਹੋਈ ਹੈ, ਵਧੀਆ ਨਸਲ ਦੇ ਬੱਕਰੇ ਬੱਕਰੀਆਂ ਹੈਗੇ ਨੇ। ਹਾਂ, ਆਪਾਂ ਨੂੰ ਸਪੋਜ਼ ਕਰੋ ਅੱਜ ਕੋਈ ਵਪਾਰੀ ਬਾਹਰ ਦੇ ਆਉਂਦੇ ਆ ਆਪਣੇ ਕੋਲੇ, ਬੱਕਰੀ ਦਾ ਕੋਈ ਅੱਸੀ ਹਜ਼ਾਰ ਲਾਉਂਦਾ, ਸੱਤਰ ਲਾਉਂਦਾ, ਲੱਖ ਰੁਪਇਆ ਹੀ ਬੱਕਰੀ ਦਾ ਲਾਉਂਦਾ, ਲੇਕਿਨ ਆਪਾਂ ਕੀ ਉਹਦੇ ਵਿੱਚ ਲਾਲਚ ਦੇ ਵਿੱਚ ਆ ਕੇ ਕਿ ਹਾਂ ਹੁਣ ਆਪਣਾ ਸੱਤਰ ਅੱਸੀ ਹਜ਼ਾਰ ਵੱਟਿਆ ਜਾਂਦਾ, ਚਲੋ ਵੱਟ ਲਓ ਹਨਾ। ਲੇਕਿਨ ਤੁਸੀਂ ਇਹ ਸੋਚੋ ਕਿ ਆਪਾਂ ਨੂੰ ਬਾਅਦ ਦੇ ਵਿੱਚ ਉਹ ਬੱਕਰੀ ਇਹੋ ਜਿਹੀ ਮਿਲ ਸਕਦੀ ਹੈ ਕਿਤੋਂ?
ਨਾ ਜੀ ਨਾ।
ਆਪਾਂ ਅੱਜ ਸੱਤਰ ਹਜ਼ਾਰ ਕਮਾ ਸਕਦੇ ਉਹਦੇ ਵਿੱਚੋਂ, ਲੇਕਿਨ ਜਿਹੜੇ ਆਪਾਂ ਉਹ ਜੋ ਬਰੀਡਿੰਗ ਲੈ ਕੇ ਆਪਾਂ ਉਹ ਜੋ ਬੱਚੇ ਲੈ ਸਕਦੇ ਆ, ਆਪਣੀ ਨਸਲ ਅੱਗੇ ਵਧਾ ਸਕਦੇ ਆ, ਤਾਂ ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ। ਸੱਤਰ ਹਜ਼ਾਰ ਆਪਾਂ ਫੇਰ ਵੀ ਕਮਾ ਸਕਦੇ ਹਾਂ। ਹਾਂ, ਜੇ ਆਪਾਂ ਲੋਕਲ ਕਿਤੇ ਆਪਣੇ ਪੰਜਾਬ, ਹਰਿਆਣਾ, ਰਾਜਸਥਾਨ 'ਚ ਬੱਕਰੀ ਵੇਚਦੇ ਹਾਂ, ਤਾਂ ਆਪਾਂ ਨੂੰ ਪਤਾ ਹੈ ਕਿ ਉਹ ਮੁੜ ਮੁੜ ਕੇ ਕਦੇ ਨਾ ਕਦੇ ਜਾਨਵਰ ਰਹਿੰਦਾ ਤਾਂ ਆਪਣੇ ਏਰੀਏ ਦੇ ਵਿੱਚ ਹੀ ਹੈ, ਆਪਣੇ ਕੋਲੇ ਆ ਜਾਂਦਾ। ਅਗਰ ਨਸਲ ਇੱਥੋਂ ਬਾਹਰ ਜਾਂਦੀ ਆ ਤਾਂ ਉਹ ਆਪਣੇ ਲਈ ਇੱਕ ਖਤਰੇ ਦੀ ਨਿਸ਼ਾਨੀ ਵੀ ਹੈਗੀ ਹੈ ਜੀ। ਹੁਣ ਆਪਾਂ ਦੇਖ ਸਕਦੇ ਹਾਂ ਕਿ ਇੰਨੇ ਕੁ ਜਾਨਵਰ ਆਏ ਸੀਗੇ ਹਨਾ, ਵਿੱਚ ਕੀ ਆ ਕਾਫੀ ਗੱਲਾਂ ਆਪਾਂ ਨੂੰ ਸਿੱਖਣ ਨੂੰ ਮਿਲਦੀਆਂ ਕਿ ਹੌਲੀ ਹੌਲੀ ਆਪਾਂ ਨੂੰ ਕੀ ਜਿਹੜੀ ਨਸਲ ਤੇ ਪ੍ਰਭਾਵ ਆਪਣਾ ਇਫੈਕਟ ਪੈ ਚੁੱਕਿਆ। ਤਾਂ ਹਜੇ ਵੀ ਆਪਣੇ ਕੋਲੇ ਬਹੁਤ ਵਧੀਆ ਸਮਾਂ, ਜੇ ਆਪਾਂ ਇਹਨੂੰ ਸੰਭਾਲ ਕੇ ਰੱਖਾਂਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਵੱਡੇ ਵੱਡੇ ਨਾਮ ਆ ਜਿਹੜੇ ਦਿੱਤੇ ਜਾਣਗੇ ਤੁਹਾਨੂੰ, ਕੋਈ ਵਧੀਆ ਮੇਲੇ ਹੋਰ ਵੀ ਕਰਵਾਉਣਗੇ, ਸਾਰੀਆਂ ਕਮੇਟੀਆਂ ਕਰਵਾਉਣਗੀਆਂ, ਤਾਂ ਵਧੀਆ ਤੋਂ ਵਧੀਆ ਸ਼ੌਂਕ ਨਾਲ ਆਪਣੇ ਜਾਨਵਰ ਤਿਆਰ ਕਰੋ ਜੀ। ਹੁਣ ਜਿਵੇਂ ਅਸੀਂ ਦੇਖੀਏ ਕਿ ਆਪਣੇ ਤੁਸੀਂ ਦੇਖਿਆ ਸੀ ਇੱਥੇ ਪ੍ਰਦਰਸ਼ਨੀ ਵਿੱਚ ਬਾਵਾ ਗੋਟ ਫਾਰਮ ਤੋਂ ਜਿਹੜੇ ਆਪਣੇ ਸੀਗੇ ਬੱਕਰਾ ਦਿਖਾਇਆ ਸੀ, ਜਿਵੇਂ ਹੁਣ ਉਹ ਬੱਕਰਾ ਕੀ ਸੀਗਾ, ਉਹਨਾਂ ਕੋਲੇ ਹੋਰ ਵੀ ਬਹੁਤ ਬਹੁਤ ਚੰਗੇ ਬੱਕਰੇ ਸੀਗੇ, ਅੜਤਾਲੀ ਅੜਤਾਲੀ ਉਣੰਜਾ ਉਣੰਜਾ ਇੰਚ ਦੇ ਬੱਚੇ ਬੱਕਰੇ ਸੀਗੇ, ਜਿਹੜੇ ਕਿ ਮਹਾਰਾਸ਼ਟਰ ਵਾਗੇ ਤੇ ਉਹ ਮੁੜ ਕੇ ਉੱਥੋਂ ਵਾਪਸ ਨਹੀਂ ਆਏ। ਤਾਂ ਉਹਦੇ ਵਿੱਚੋਂ ਇੱਕ ਬੱਕਰਾ ਇਹਨਾਂ ਦਾ ਵੀ ਸੀਗਾ, ਜਿਹੜਾ ਕਿ ਸੰਤਾਲੀ ਇੰਚ ਹਾਈਟ ਤੇ ਸੀਗਾ ਬੱਚਾ, ਉਹ ਸੀਗਾ ਰਾਜਸਥਾਨ 'ਚ, ਠੀਕ ਹੈ। ਉਹ ਕੀ ਕਹਿਣ ਦਾ ਮਤਲਬ ਕਿ ਨਸਲ ਸਾਂਭਣਾ ਉਹ ਕਿ ਮੁੜ ਘੁੜ ਕੇ ਕੀ ਉਹ ਬੱਚਾ ਅਸੀਂ ਉਹਨੂੰ ਖਰੀਦ ਲਿਆ, ਜਿਹੜਾ ਉਹਦਾ ਬਾਪ ਜਿਹੜੇ ਬੱਚੇ ਦਿਖਾਏ ਸੀਗੇ। ਤਾਂ ਉਹ ਮੁੜ ਘੁੜ ਕੇ ਕੀ ਆਪਣੇ ਪੰਜਾਬ, ਹਰਿਆਣਾ, ਰਾਜਸਥਾਨ ਇੱਥੇ ਹੀ ਘੁੰਮ ਰਿਹਾ ਹੈਗਾ। ਤਾਂ ਕਹਿਣ ਦਾ ਮਤਲਬ ਕੀ ਹੁਣ ਉਹ ਤੋਂ ਆਪਾਂ ਨਸਲ ਤਿਆਰ ਕਰਕੇ ਬੱਚੇ ਲੈ ਕੇ ਅੱਗੇ ਉਹਦੇ ਅੱਗੇ ਉਹਦੇ ਬਰੀਡਰ ਤਿਆਰ ਕਰਾਂਗੇ, ਤਾਂ ਉਸ ਤੋਂ ਬਹੁਤ ਚੰਗੀਆਂ ਨਸ ਬੱਕਰੀਆਂ ਬੱਕਰੇ ਆਪਣੇ ਕੀ ਆ ਤਿਆਰ ਹੋ ਸਕਦੇ ਆ। ਤਾਂ ਗੁਰੇਜ਼ ਕਰੋ ਜੀ ਕਿ ਲਾਲਚ ਦੇ ਵਿੱਚ ਆ ਕੇ ਆਪਣੀਆਂ ਬੱਕਰੀਆਂ ਘੱਟ ਵੇਚਿਆ ਕਰੋ ਥੋੜ੍ਹੀਆਂ ਜਿਹੀਆਂ, ਇਹਨਾਂ ਨੂੰ ਘੱਟ ਕਰੋ, ਚੰਗੀ ਨਸਲ ਦੇ ਕੰਮ ਕਰੋ, ਆਪਦਾ ਬੱਕਰੀਆਂ ਪਾਲੋ। ਦੁੱਧ ਦੇ ਵਿੱਚ ਵੀ ਪ੍ਰੋਡਕਸ਼ਨ ਦੀ ਆਪਾਂ ਨੂੰ ਲਿਆਉਣ ਦੀ ਲੋੜ ਹੈ ਬਹੁਤ ਜ਼ਿਆਦਾ। ਤਾਂ ਇਹੀ ਆਪਣਾ ਮੈਸੇਜ ਸੀਗਾ ਜੀ ਮੇਨ ਤੁਹਾਨੂੰ ਸਾਰਿਆਂ ਨੂੰ, ਜਿੰਨਾ ਕੁ ਅਸੀਂ ਸਿੱਖਦੇ ਆਂ, ਬਾਹਰ ਅੰਦਰ ਜਾਂਦੇ ਹਾਂ ਜੀ। ਔਰ ਬਾਕੀ ਡੀਐਨਏ ਦੀ ਗੱਲ ਕਰ ਰਹੇ ਜੀ ਕਿ ਕ੍ਰਾਸ ਬਰੀਡ, ਤਾਂ ਉਹਦੇ 'ਚ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਆਪਾਂ ਨੂੰ ਬਚਣਾ ਬਹੁਤ ਜ਼ਰੂਰੀ ਹੈ। ਹਾਂ, ਮੋਸਟਲੀ ਕੀ ਆਪਣੇ ਜਿਹੜੇ ਬੱਕਰੀ ਪਾਲਕ ਵੀਰ ਹੈਗੇ, ਸਾਰਿਆਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਬੱਚੇ ਆਪਣੇ ਬਹੁਤ ਛੇਤੀ ਮਰ ਜਾਂਦੇ ਆ, ਠੀਕ ਹੈ ਜੀ। ਬੱਚੇ ਮਰਨ ਦਾ ਕਾਰਨ ਕੀ ਹੈ? ਆਪਾਂ ਕ੍ਰਾਸ ਬਰੀਡ, ਇਨ ਬਰੀਡਿੰਗ, ਮਿਕਸ ਬਰੀਡ ਆਪਾਂ ਕਰਤੀ, ਤਾਂ ਉਹਦੇ ਨਾਲ ਕੀ ਹੈ, ਜਿਹੜੀ ਕੁਆਲਿਟੀ ਆ ਉਹਦਾ ਸਾਰਾ ਕੁਛ ਤੇ ਬਹੁਤ ਫਰਕ ਪੈਂਦਾ ਗਾ। ਜਿਹੜੀ ਚੀਜ਼ਾਂ ਅਸੀਂ ਟੈਕਨੀਕਲ ਲੈਵਲ ਤੇ ਸਿੱਖੀਆਂ ਹੋਊਗੀਆਂ, ਤੁਹਾਨੂੰ ਉਹ ਸ਼ੇਅਰ ਕਰ ਸਕਦੇ ਜਿੰਨਾ ਕੁ ਸਾਨੂੰ ਪਤਾ ਹੈਗਾ। ਤੇ ਬਟ ਬਸ ਇੰਨਾ ਹੀ ਕਹਿਣਾ ਚਾਹਾਂਗੇ ਜੀ ਕਿ ਨਸਲ ਨੂੰ ਸੰਭਾਲਣ ਦੀ ਵੱਧ ਤੋਂ ਵੱਧ ਜ਼ਰੂਰਤ ਹੈ ਅੱਜ ਦੇ ਟਾਈਮ ਦੇ ਵਿੱਚ, ਬਹੁਤ ਸੰਭਾਲੋ, ਖਿੱਚਵੇਂ ਖਿੱਚਵੇਂ ਨਾਮ ਆਪਦੇ ਪ੍ਰਾਪਤ ਕਰੋ, ਵਧੀਆ ਜਾਨਵਰ ਤਿਆਰ ਕਰਕੇ ਮੇਲਿਆਂ ਦੇ ਵਿੱਚ ਲੈ ਕੇ ਆਓ, ਜਿੱਥੇ ਵੀ ਕੰਪੀਟੀਸ਼ਨ ਦਾ ਪਾਰਟੀਸਪੇਟ ਕਰੋ। ਤੇ ਬਟ ਵੀ ਜਾਨਵਰ ਲਾਲਚ ਦੇ ਵਿੱਚ ਆ ਕੇ ਕੋਈ ਤੁਹਾਨੂੰ ਜਾਨਵਰ ਕੋਈ ਤੁਹਾਨੂੰ ਦੋ ਲੱਖ ਵੀ ਦੇ ਰਿਹਾ ਹੈ, ਤਾਂ ਤੁਸੀਂ ਉੱਥੋਂ ਇਹ ਸੋਚੋ ਕਿ ਹਾਂ, ਇਹ ਤੋਂ ਮੈਂ ਅੱਗੇ ਪਤਾ ਨਹੀਂ ਕਿੰਨੇ ਕੁ ਲੱਖ ਕਮਾ ਸਕਦਾ। ਜੇ ਅੱਜ ਮੈਂ ਦੋ ਲੱਖ ਵੱਟ ਲੂੰ, ਉਹ ਮੇਰਾ ਖਰਚ ਹੋ ਜਾਊਗਾ, ਲੇਕਿਨ ਮੇਰਾ ਜਾਨਵਰ ਮੇਰੇ ਕੋਲ ਹੈਗਾ, ਇਹ ਤੋਂ ਮੈਂ ਦੋ ਲੱਖ ਦੀ ਵੀਹ ਵੀ ਕਮਾ ਸਕਦਾ, ਤੀਹ ਲੱਖ ਵੀ ਕਮਾ ਸਕਦਾ ਜੀ ਆਉਣ ਵਾਲੇ ਟਾਈਮ ਦੇ ਵਿੱਚ। ਤਾਂ ਇਹ ਚੀਜ਼ ਤੇ ਗੌਰ ਕਰਨ ਦੀ ਥੋੜ੍ਹੀ ਜ਼ਿਆਦਾ ਜ਼ਰੂਰਤ ਹੈ। ਨਸਲ ਕੋਈ ਬੀਟਲ ਨਹੀਂ ਕਹਿ ਰਿਹਾ ਮੈਂ ਇਕੱਲੀ ਬੀਟਲ, ਬਰਬਰੀ ਤੇ ਵੀ ਕੰਮ ਕਰੋ, ਠੀਕ ਹੈ, ਜਮਨਾਪੁਰੀ ਨਸਲ ਤੇ ਵੀ ਕੰਮ ਕਰ ਸਕਦੇ ਆਪਾਂ। ਬਹੁਤ ਸਾਰੀਆਂ ਨਸਲਾਂ ਹੈਗੀਆਂ ਨੇ ਤਾਂ ਜਿਹੜੀਆਂ ਕੀ ਆ ਬੀਟਲ ਦੇ ਮੁਕਾਬਲੇ 'ਚ ਵੀ ਨੇ, ਠੀਕ ਹੈ। ਬਾਕੀ ਆਪਣੇ ਪੰਜਾਬ 'ਚ ਮੇਨ ਬੀਟਲ ਜ਼ਿਆਦਾ ਚੱਲਦੀ ਆ, ਤਾਂ ਇਸ ਤੇ ਆਪਾਂ ਨੂੰ ਕੰਮ ਕਰਨ ਦੀ ਲੋੜ ਹੈ। ਜਾਂ ਆਪਣੇ ਬਰਬਰੀ ਦੀ ਵੀ ਨਸਲ ਬਹੁਤ ਚੰਗੀ ਨਸਲ ਆ, ਉਸ ਤੇ ਵੀ ਕੰਮ ਕਰ ਸਕਦੇ ਆ। ਬਾਕੀ ਹੁਣ ਆਲਮੋਸਟ ਸਾਰੇ ਅੱਠ, ਸੌਰੀ, ਜਿਹੜੇ ਆਪਣੇ ਅੱਠ ਦੰਦ ਬੱਕਰੇ ਸੀਗੇ, ਇਹਨਾਂ ਦੇ ਨਾਮ ਆ ਜਿਹੜੇ ਫਾਈਨਲ ਹੋ ਚੁੱਕੇ ਆ, ਤੇ ਜਿਹੜੇ ਕੀ ਆ ਇਹਨਾਂ ਦੇ ਫਸਟ, ਸੈਕਿੰਡ, ਥਰਡ ਕਿਹੜੇ ਕਿਹੜੇ ਆਏ, ਉਹ ਆਪਾਂ ਕੱਢਾਂਗੇ ਬਹੁਤ ਜਲਦੀ, ਤੁਹਾਨੂੰ ਦੱਸਦੇ ਆ ਸਾਰਿਆਂ ਨੂੰ ਕਮੇਟੀ ਦੀ ਰਾਏ ਲੈ ਕੇ ਵੀ ਕਦੋਂ ਨਾਮ ਉਹਨਾਂ ਦੇ ਜਿਹੜੇ ਕਿ ਅਨਾਉਂਸ ਕਰਨੇ ਆਪਾਂ। ਤਾਂ ਪੂਰਾ ਸਹਿਯੋਗ ਦੇਣਾ ਤੁਸੀਂ ਸਾਰਿਆਂ ਨੇ ਵੀ ਜਿਹੜਾ ਫਸਟ, ਸੈਕਿੰਡ, ਥਰਡ ਆਊ। ਔਰ ਜਿਹੜੇ ਰਹਿ ਗਏ ਉਹਨਾਂ ਨੇ ਇਹ ਨਹੀਂ ਸੋਚਣਾ ਕਿ ਸਾਡੇ ਜਾਨਵਰ ਮਾੜੇ ਸੀਗੇ, ਕਿਉਂਕਿ ਪਹਿਲਾਂ ਗੱਲ ਮੈਂ ਕਹਿ ਚੁੱਕਿਆ ਕਿ ਦੇਖੋ, ਚਾਹੇ ਜਾਨਵਰ ਦਸ ਹੈ, ਚਾਹੇ ਵੀਹ ਹੈ, ਚਾਹੇ ਪੰਜਾਹ, ਚਾਹੇ ਸੌ, ਉਹਦੇ ਵਿੱਚੋਂ ਨਿਕਲਣੇ ਤਿੰਨ ਹੀ ਹੈ ਜੀ, ਠੀਕ ਹੈ। ਜਾਨਵਰ ਸਾਰਿਆਂ ਦੀ ਬਹੁਤ ਵਧੀਆ ਹੈ, ਪਰ ਤਿੰਨ ਤੋਂ ਜੇ ਵੱਧ ਦੀ ਅਮਾਨਤ ਹੋਵੇ ਤਾਂ ਆਪਾਂ ਦਸ ਵੀ ਕੱਢ ਸਕਦੇ ਆ, ਠੀਕ ਹੈ। ਫਸਟ, ਸੈਕਿੰਡ, ਥਰਡ, ਫੋਰਥ ਵਿੱਚ ਐਵੇਂ ਜਾਂਦਾ ਜੀ ਕੰਮ। ਤਾਂ ਸਾਰਿਆਂ ਦੇ ਜਾਨਵਰ ਬਹੁਤ ਚੰਗੇ ਆ, ਹੋਰ ਕੰਮ ਕਰਨ ਦੀ ਲੋੜ ਹੈ ਆਪਾਂ ਨੂੰ ਪਹਿਲੇ ਨੰਬਰ ਤੇ ਆਉਣ ਲਈ, ਠੀਕ ਹੈ ਜੀ। ਧੰਨਵਾਦ ਜੀ।